ਅੱਜ ਤੁਹਾਨੂੰ ਸੋਸ਼ਲ ਮੀਡੀਆ ਸਟਾਰ ਦਿਖਾ ਰਹੇ ਹਾਂ ਆਪਾਂ Ravi Dulla ਜੀ, ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੇਮਸ ਹੈ। ਹਾਸੇ ਦੀ ਇੰਨੀ ਵੀਡੀਓ ਬਣਾ ਬਣਾ ਕੇ ਜਿਹੜੀ ਉਹਨਾਂ ਦੀ ਵੀਡੀਓਜ਼ ਬਹੁਤ ਚੱਲਦੀਆਂ ਵੀ ਸੋਸ਼ਲ ਮੀਡੀਆ ਤੇ। ਆਪਾਂ ਗੱਲ ਵੀ ਕਰਾਂਗੇ ਰਵੀ ਭਾਈ ਨਾਲ, Ravi Dulla ਜੀ ਨਾਲ ਗੱਲ ਵੀ ਕਰਾਂਗੇ। ਤੁਸੀਂ ਦੇਖ ਸਕਦੇ ਜੀ ਔਰ ਇਹਨਾਂ ਦੀਆਂ ਗੱਲਾਂ ਸੁਣਾਂਗੇ, ਹਾਸੇ ਵਾਲੀਆਂ ਗੱਲਾਂ ਵੀ ਹਾਸਾ ਕਿਸ ਤਰ੍ਹਾਂ ਲੋਕਾਂ ਨੂੰ ਖੁਸ਼ ਰੱਖਦੇ ਆ, ਕਿਉਂਕਿ ਖੁਸ਼ ਰਹਿਣ ਨਾਲ ਹਰ ਬੰਦਾ ਤੰਦਰੁਸਤ ਰਹਿੰਦਾ, ਪਰ ਇਹ ਲੋਕਾਂ ਨੂੰ ਤੰਦਰੁਸਤ ਰੱਖਦੇ ਆ ਹਸਾ ਕੇ ਆਪਣੇ ਨਾਲ। ਆਪਾਂ ਗੱਲ ਵੀ ਕਰਦੇ ਭਾਈ ਨਾਲ। ਭਾਜੀ, ਕੀ ਕਾਰਨ ਹੈ ਲੋਕਾਂ ਨੂੰ ਤੁਸੀਂ ਇੰਨਾ ਹਾਸਾ ਦਾ ਕਰਾਉਂਦੇ ਹੋ ਵੀ ਲੋਕੀ ਜਿਹੜੇ ਜਿਸ ਤਰ੍ਹਾਂ ਲੋਕੀ ਹਰ ਬੰਦਾ ਕਹਿ ਦਿੰਦਾ, ਡਾਕਟਰ ਕਹਿੰਦੇ ਵੀ ਤੁਸੀਂ ਖੁਸ਼ ਰਹੋ, ਖੁਸ਼ ਰਹਿ ਕੇ ਤਬੀਅਤ ਸਹੀ ਰਹਿੰਦੀ, ਪਰ ਤੁਸੀਂ ਡਾਕਟਰਾਂ ਦਾ ਕੰਮ ਤੁਸੀਂ ਕਰਦੇ ਪਏ ਹੋ।
ਹਾਂਜੀ ਹਾਂਜੀ, ਮੈਨੂੰ ਨਾ ਜਦੋਂ ਕਿਸੇ ਨੂੰ ਹਸਾਉਂਦਾ ਨਾ, ਮੈਨੂੰ ਬਹੁਤ ਖੁਸ਼ੀ ਮਿਲਦੀ ਆ। ਮੈਂ ਕਈ ਵਾਰੀ ਗੱਲ ਇਹੋ ਜਿਹੀ ਕਰਨਾ, ਬੰਦਾ ਮਤਲਬ ਹੱਸ ਹੱਸ ਕੇ ਨਾ, ਕੀ ਕਹਿੰਦੇ, ਵੱਖੀਆਂ ਦੁਖਣ ਲੱਗ ਜਾਂਦੀਆਂ। ਤੇ ਜਦੋਂ ਕੋਈ ਹੱਸਦਾ ਮੈਨੂੰ ਬਹੁਤ ਖੁਸ਼ੀ ਮਿਲਦੀ ਆ। ਤੇ ਆਪਾਂ ਇਸ ਕਰਕੇ ਹਾਸੇ ਵਾਲੀਆਂ ਵੀਡੀਓ ਬਣਾ ਰਹੇ ਹਾਂ। ਲਗਾਤਾਰ Candy Studio 'ਤੇ ਸਾਡੀਆਂ ਵੀਡੀਓ ਆ ਰਹੀਆਂ।
ਸਰ, ਇਹ ਕਿਹੜੀਆਂ ਗੱਲਾਂ ਹੁੰਦੀਆਂ ਨੇ, ਕਿੱਥੋਂ ਆਉਂਦੀਆਂ ਗੱਲਾਂ ਦਿਮਾਗ 'ਚ? ਕਿਉਂਕਿ ਹਰ ਗੱਲ ਜਿਹੜੀ ਹੈ ਤੁਹਾਡੀ ਬਹੁਤ ਹਾਸਾ ਪੈਂਦਾ ਹੈ।
ਪਤਾ ਨਹੀਂ, ਰੱਬ ਵੱਲੋਂ ਹੀ ਕੋਈ ਆਈ ਜਾਂਦੀ ਆ, ਮੈਨੂੰ ਤੇ ਆਪ ਨਹੀਂ ਪਤਾ ਲੱਗਦਾ ਬਣ ਕੀ ਰਿਹਾ।
ਕਿਉਂਕਿ ਤੁਹਾਨੂੰ ਮੈਂ ਵੀ ਦੇਖਿਆ ਬਹੁਤ ਸੋਸ਼ਲ ਮੀਡੀਆ ਤੇ ਵੀ ਹੈ। ਇਹ ਸ਼ੁਰੂਆਤ ਕਿੱਥੋਂ ਹੋਈ ਤੁਹਾਡੀ ਸੋਸ਼ਲ ਮੀਡੀਆ ਦੀ?
ਮੈਂ ਇੱਕ ਫਿਲਮ ਕੀਤੀ ਸੀ ਭਾਬੀ ਦਾ ਭਰਤੂ, ਉੱਥੇ ਲੁਧਿਆਣੇ ਕਰ ਰਹੇ ਸੀ ਤੇ ਉੱਥੇ ਕੈਂਡੀ ਸਾਹਿਬ ਮੈਨੂੰ ਮਿਲੇ, ਕਹਿੰਦੇ ਵੀ ਤੁਸੀਂ ਇੱਧਰ ਸਾਡੇ ਨਾਲ ਕਰੋ। ਫਿਰ ਮੈਂ ਉਹਨਾਂ ਨਾਲ ਲਗਾਤਾਰ ਕਰਦਾ ਰਿਹਾ। ਫਿਰ ਮੈਂ ਬਜ਼ੁਰਗਾਂ ਦੇ ਰੋਲ ਕਰਦਾ ਪਿਆ, ਜਿਹੜੀ ਪਰਫੈਕਟ ਮੈਂ ਜਿਹੜਾ ਬਜ਼ੁਰਗਾਂ ਦੇ ਰੋਲ 'ਚ ਹੋਇਆ, ਕਿਉਂਕਿ ਰੱਬ ਵੱਲੋਂ ਮੇਰੀ ਆਵਾਜ਼ ਇੱਕ ਇੱਦਾਂ ਦੀ ਸੀ ਤੇ ਇਹ ਆਵਾਜ਼ ਨੇ ਮੈਨੂੰ ਬੜਾ ਮਤਲਬ ਦਿੱਤਾ, ਉਹ ਕੀ ਉਹਨੂੰ ਕਹਿੰਦੇ ਆ, ਨਾਮ ਦਿੱਤਾ।
ਕਿੱਥੇ ਕਿੱਥੇ ਕੰਮ ਕੀਤਾ ਫਿਰ, ਜਾਂ ਕਿਹੜੇ ਐਕਟਰ ਨਾਲ ਕੀਤਾ, ਜਾਂ ਕਿ ਕਿਹੜੇ ਹਾਸੇ ਕਲਾਕਾਰ ਨਾਲ ਕੀਤਾ ਤੁਸੀਂ ਕੰਮ?
ਮੈਂ ਕਾਫੀ ਕਲਾਕਾਰਾਂ ਨਾਲ ਕੰਮ ਕੀਤਾ, ਵੱਡੇ ਵੱਡੇ ਸਟਾਰਾਂ ਨਾਲ ਵੀ ਮੈਂ ਕੰਮ ਕੀਤਾ ਵਾ। ਤੇ ਹੁਣ ਲਗਾਤਾਰ ਮੈਂ Candy Studio 'ਤੇ ਚੱਲਣ ਡਿਆ ਵਾਂ, ਕੈਂਡੀ ਨਾਲ ਕਰ ਰਿਹਾ। ਗਰੀਬਾਂ ਦਾ ਸੰਜੇ ਦੱਤ ਕੈਂਡੀ, ਆਪਾਂ ਇਕੱਠੇ ਸਾਰੇ ਕਰ ਰਹੇ ਹਾਂ।
ਦੇਖਿਆ ਜਾਏ ਤੇ ਇੱਕ ਤੁਸੀਂ ਨੌਜਵਾਨ ਹੋ, ਪਰ ਬਜ਼ੁਰਗ ਦਾ ਲਿਬਾਸ ਪਾਇਆ ਦਾ, ਇਹ ਕੀ ਕਾਰਨ ਹੋਇਆ?
ਕਾਰਨ ਇਹ ਆ ਵੀ ਨੌਕਰੀ ਨੁਕਰੀ ਤਾਂ ਕੋਈ ਮਿਲਣੀ ਨਹੀਂ ਸੀ ਤੇ ਉਹ ਲਿਆਈ ਦੀ 20 ਰੁਪਈਆਂ ਵਾਲੀ ਡੱਬੀ ਲਿਆਈ ਦੀ ਆ ਤੇ 20,000 ਕਮਾ ਲਈਦਾ। ਐਡੀ ਕੁ ਰੰਗ ਦੀ ਡੱਬੀ ਆ, ਉਹਦੇ ਸਾਰੇ ਕਮਾ ਲਿਆ। ਦਾੜੀ ਨੂੰ ਚਿੱਟਾ ਕਰ ਲਈਦਾ ਤੇ ਉਹਦੇ ਨਾਲ ਤੁਰੇ ਜਾਂਦੇ ਆ।
ਫਿਰ ਇਹ ਜਿਹੜੀਆਂ ਗੱਲਾਂ ਸਟੂਡੀਓ 'ਚ ਹੀ ਹੁੰਦੀਆਂ ਕਿ ਘਰ ਵੀ ਕਰ ਦਿੰਦੇ ਹੋ ਕਿਸੇ ਵੇਲੇ ਹਾਸਾ ਆਏ, ਹੱਸਦੀਆਂ ਉਤਰੇ?
ਨਹੀਂ, ਮੈਂ ਜਿੱਥੇ ਵੀ ਜਾਵਾਂ ਨਾ ਤੇ ਉੱਥੇ ਮਤਲਬ ਜਿੱਥੇ ਮੈਂ ਜਾਵਾਂ ਰੌਣਕ ਲੱਗ ਜਾਂਦੀ ਆ। ਮੈਨੂੰ ਰੱਬ ਨੇ ਗੁਣ ਹੀ ਇਹੋ ਜਿਹਾ ਦਿੱਤਾ ਵੀ ਬੰਦੇ ਨੂੰ ਮੈਂ ਹਸਾ ਸਕਦਾ।
ਦੇਖਿਆ ਜਾਏ ਤਾਂ ਕਿਸੇ ਵੇਲੇ ਹੁੰਦਾ ਯਾਰਾਂ ਦੋਸਤਾਂ 'ਚ ਬੈਠਿਆ ਦਾ ਕਿਸੇ ਨੂੰ ਗੱਲ ਲਾ ਲਈਦੀ ਹੈ, ਕੋਈ ਗੱਲ ਕਰ ਲਈਦੀ ਆ, ਇਦਾਂ ਵੀ ਕਦੀ ਹੁੰਦਾ ਕੋਈ ਗੁੱਸਾ ਵੀ ਕਰ ਲੈਂਦਾ ਕਿਸੇ ਵੇਲੇ?
ਨਹੀਂ ਕਰਦਾ, ਮੇਰਾ ਗੁੱਸਾ ਨਹੀਂ ਕਰਦਾ। ਉਹਨਾਂ ਨੂੰ ਪਤਾ ਵੀ ਇਹਨੇ ਗੱਲ ਲਾਉਣੀ ਲਾਉਣੀ ਆ। ਤੇ ਬੜੀ ਚਲੋ ਜਿੱਥੇ ਮੈਂ ਜਦੋਂ ਮੈਂ ਸਕੂਲੇ ਵੀ ਪੜ੍ਹਦਾ ਹੁੰਦਾ ਨਾ, ਕਈ ਨਿਆਣੇ ਮੈਨੂੰ ਸਮੋਸੇ ਖਵਾਉਣੇ ਯਾਰ, ਵੀ ਮੈਨੂੰ ਸਵੇਰ ਨੂੰ ਸਮੋਸੇ ਖਵਾਉਣੇ ਵੀ ਸਾਨੂੰ ਕੋਈ ਗੱਲ ਨਾ ਲਾਈ। ਤੇ ਮੈਂ ਜਦੋਂ ਵੀ ਮਤਲਬ ਕੀ ਕਹਿੰਦੇ ਆ ਵੀ ਰੱਬ ਵੱਲੋਂ ਇਹ ਗੁਣ ਜਿਹਾ ਰੱਬ ਨੇ ਬਖਸ਼ਿਆ ਤੇ ਉਹਦੇ ਕਰਕੇ ਚੱਲੀ ਜਾਂਦੇ ਆ। ਹੁਣ ਕਾਫੀ ਨਾਂ ਰੱਬ ਦੀ ਕਿਰਪਾ ਨਾਲ ਬਣ ਗਿਆ।
ਤੁਹਾਨੂੰ ਇੱਕ ਹੁਨਰ ਦੇ ਦਿੱਤਾ ਵੀ ਲੋਕਾਂ ਨੂੰ ਹਸਾਉਣ ਦਾ।
ਹੂੰ ਹੂੰ ਹੂੰ।
ਕਿਉਂਕਿ ਲੋਕੀ ਹੱਸ ਬਹੁਤ ਘੱਟ, ਮਤਲਬ ਅੱਜ ਕੱਲ੍ਹ ਲੋਕੀ ਮੌਸਮ ਹੀ ਉੱਦਾਂ ਦਾ ਗਿਆ।
ਲੋਕ ਨਾ, ਆਹ ਦਿਨਾਂ 'ਚ ਲੋਕ ਦੁਖੀ ਬਹੁਤ ਹੈ, ਤੁਹਾਨੂੰ ਪਤਾ ਹੀ ਆ ਕੋਈ ਕਿਸੇ। ਫਿਰ ਸਾਨੂੰ ਨਾ ਰੱਬ ਵੱਲੋਂ ਪਤਾ ਨਹੀਂ ਕੀ ਵਰਦਾਨ ਮਿਲਿਆ ਵਾ ਜਿਹੜਾ, ਤੇ ਜਦੋਂ ਮੈਂ ਗੱਲ ਕਰਨਾ, ਕਈ ਵਾਰੀ ਕੈਂਡੀ ਬੜਾ ਖੁਸ਼ ਹੋ ਜਾਂਦਾ, ਕਹਿੰਦਾ ਤੇਰੀ ਮਾਂ ਨੇ ਤੈਨੂੰ ਜੰਮਿਆ ਕਰੈਕਟਰ ਆ। ਖੁਸ਼ ਹੋ ਜਾਂਦਾ ਜਦੋਂ ਆਪਾਂ ਇਕੱਠੇ ਬਹਿੰਦੇ ਹਾਂ, ਬੜਾ ਹੱਸਦਾ, ਮੇਰੀਆਂ ਗੱਲਾਂ ਤੋਂ ਖੁਸ਼ ਹੋ ਜਾਂਦਾ। ਰੱਬ ਵੱਲੋਂ ਗੱਲ ਫੁੱਟਦੀ ਬੜੀ ਆ।
ਇਹ ਫਿਰ ਪ੍ਰੋਗਰਾਮਾਂ ਤੇ ਜਾਂਦੇ ਹੋ ਕਿ ਤੁਸੀਂ ਮਤਲਬ ਇਨਵਾਈਟ ਕਰਦੇ ਲੋਕੀ, ਕਿੱਦਾਂ ਕਰਦੇ ਨੇ?
ਹਾਂਜੀ, ਇਨਵਾਈਟ ਕਰਦੇ ਲੋਕ, ਪ੍ਰਮੋਸ਼ਨਾਂ ਵੀ ਕਰੀ ਜਾਈਦੀਆਂ ਵਾ ਤੇ ਆਪਣੇ ਨਾਲ ਰਾਜਾ ਸਹੋਤਾ, ਉਹਦੇ ਨਾਲ ਵੀ ਪ੍ਰਮੋਸ਼ਨਾਂ ਰਹੇ ਆ ਲਗਾਤਾਰ ਕਰਨ।
ਕਿੱਥੇ ਕਿੱਥੇ ਜਾਂਦੇ ਤੁਸੀਂ?
ਜਿੱਥੇ ਜਿੱਥੇ ਲੋਕ ਬੁਲਾਉਂਦੇ ਆ, ਆਪਾਂ ਜਾਂਦੇ ਹਾਂ, ਚੰਡੀਗੜ੍ਹ ਤੱਕ, ਲੁਧਿਆਣੇ ਤੱਕ, ਕਾਫੀ ਜਗ੍ਹਾ ਨਾਂ ਚੱਲਣ ਡਿਆ ਤੇ ਜੰਮੂ ਤੱਕ ਵੀ ਲੋਕ ਬੁਲਾਉਂਦੇ ਸਾਨੂੰ।
ਹੁਣ ਤੇ ਹਾਸੇ ਕਲਾਕਾਰ ਤੁਸੀਂ ਬਣ ਗਏ, ਸੋਸ਼ਲ ਮੀਡੀਆ ਸਟਾਰ ਵੀ ਬਣ ਗਏ। ਸ਼ੁਰੂਆਤ ਤੋਂ ਕੀ ਬਣਨਾ ਚਾਹੁੰਦੇ ਸੀ ਤੁਸੀਂ?
ਮੈਨੂੰ ਨਾ ਕਹਿੰਦੇ ਗੱਲ ਬੜੀ ਮੈਨੂੰ ਫੁੱਟਦੀ ਰਹੀ ਹੈ।
ਸ਼ੁਰੂ ਤੋਂ ਹੀ?
ਤੇ ਮੈਨੂੰ ਸਾਰੇ ਕਹਿੰਦੇ ਹੁੰਦੇ ਉਹ ਤੂੰ ਫਿਲਮਾਂ 'ਚ ਚੱਲ ਜਾ, ਫਿਲਮਾਂ 'ਚ ਚੱਲ ਜਾ। ਰੱਬ ਵੱਲੋਂ ਹੀ ਫਿਰ ਮੈਂ ਫਿਲਮਾਂ 'ਚ ਹੀ ਚੱਲ ਗਿਆ ਤੇ ਜੋ ਲੋਕ ਕਹਿੰਦੇ ਉਹ ਗੱਲ ਪੂਰੀ ਹੋ ਗਈ ਆ। ਤੇ ਹੁਣ ਬੜਾ ਲੋਕ ਖੁਸ਼ ਹੁੰਦੇ ਆ ਜਦੋਂ ਮੈਂ ਕਈ ਵਾਰੀ ਲਾਈਵ ਹੁੰਦਾ ਤੇ ਲੋਕ ਬੜਾ ਖੁਸ਼ ਹੁੰਦੇ ਆ ਗੱਲਾਂ ਸੁਣ ਸੁਣ ਕੇ। ਕਾਫੀ ਮਤਲਬ ਦੁਨੀਆ ਮੇਰੇ ਤੋਂ ਜਿਹੜੀ ਆ ਨਾ ਖੁਸ਼ ਆ।
ਕਿਸੇ ਵੇਲੇ ਹੁੰਦਾ ਪਰਿਵਾਰ ਕੋਈ ਚੀਜ਼ ਲੈ ਕੇ ਹੁੰਦਾ, ਉਹਦੇ ਤੇ ਵੀ ਹਾਸਾ ਪਾ ਦਿੰਦਾ ਬੰਦਾ ਕੋਈ।
ਸਹੀ ਗੱਲ ਹੈ।
ਏਦਾਂ ਹੁੰਦਾ?
ਮੇਰਾ ਪਰਿਵਾਰ ਵੀ ਪੂਰਾ, ਮਤਲਬ ਪੂਰਾ ਘਰ 'ਚ ਵੀ ਇਹੋ ਮਾਹੌਲ ਬੰਨ੍ਹ ਕੇ ਰੱਖੀਦਾ, ਰੌਣਕ ਮੇਲਾ ਲਾਈ ਰੱਖੀਦਾ ਜਿੱਥੇ ਵੀ ਜਾਈਦਾ। ਮੈਂ ਲੁਧਿਆਣੇ ਗਿਆ, ਉਦੋਂ ਮੈਂ ਦਾੜੀ ਦੂੜੀ ਨਹੀਂ ਰੰਗੀ, ਮੈਂ ਇੱਦਾਂ ਮੁੰਡਾ ਮੁੰਡਾ ਬਣ ਕੇ ਚਲ ਗਿਆ ਤੇ ਜਨਾਨੀਆਂ ਦੋ ਤਿੰਨ ਕਹਿੰਦੀਆਂ, ਭਾਜੀ ਤੁਸੀਂ ਆਵਾਜ਼ਾਂ ਕੱਢਦੇ ਜੇ। ਮੈਂ ਕਿਹਾ ਭੈਣ ਮੇਰੇ ਕੋਲ ਤੇ ਆਪਣੀ ਨਹੀਂ ਨਿਕਲਦੀ, ਕਿਸੇ ਦੀ ਮੈਂ ਕੀ ਕੱਢਣੀ ਹੈ। ਤੇ ਇੱਦਾਂ ਰੱਬ ਵੱਲੋਂ ਕਈ ਵਾਰੀ ਨਾ ਕੋਈ ਅੰਦਰੋਂ ਇਹੋ ਜਿਹੀ ਗੱਲ, ਉਹ ਮਤਲਬ ਮੱਥੇ ਮਾਰ ਮਾਰ ਹੱਸਦੀਆਂ ਸੀ ਕੰਧਾਂ ਨਾਲ।
ਨਹੀਂ, ਕਈ ਵੇਲੇ ਏਦਾਂ ਹੁੰਦਾ ਵੀ ਲੋਕੀ ਤੁਹਾਨੂੰ ਰਾਹ 'ਚ ਪਹਿਚਾਣ ਲੈਂਦੇ, ਬੱਸ 'ਚ ਜਦੋਂ ਗੱਡੀ 'ਚ ਜਾਂਦੇ ਤੁਸੀਂ ਉਦੋਂ ਪਹਿਚਾਣ ਲੈਂਦੇ, ਏਦਾਂ ਕਦੀ ਹੋਇਆ ਤੁਹਾਡੇ ਨਾਲ?
ਬੜੀ ਵਾਰੀ ਇੱਕ ਵਾਰੀ ਮੈਂ ਬੱਸੇ ਜਾਣ ਡਿਆ, ਕਈ ਵਾਰੀ ਦੂਰ ਜਾਈਏ ਤੇ ਬੱਸ 'ਤੇ ਆਈਦਾ ਨਾ, ਤੇ ਜਦੋਂ ਮੈਂ ਬੋਲਣ ਡਿਆ, ਫੋਨ 'ਤੇ ਗੱਲ ਕਰਨ ਡਿਆ, ਤੇ ਮੁੰਡੇ ਕਹਿੰਦੇ ਯਾਰ ਆਹ ਆਵਾਜ਼ ਕਿਤੇ ਸੁਣੀ ਸੁਣੀ ਲੱਗਦੀ ਆ। ਫਿਰ ਕਹਿੰਦੇ ਤੂੰ ਕੈਂਡੀ ਨਾਲ ਹੁੰਦਾ ਨਾ? ਮੈਂ ਕਿਹਾ ਹਾਂਜੀ ਹਾਂਜੀ। ਇੱਕ ਵਾਰੀ ਮੈਨੂੰ ਨਾਕੇ 'ਤੇ ਘੇਰ ਲਿਆ ਤੇ ਜਦੋਂ ਮੈਂ ਬੋਲਿਆ ਨਾ, ਮੈਂ ਕਿਹਾ ਮੈਂ ਲੋਕਲ ਹੀ ਆ। ਕਹਿੰਦੇ ਯਾਰ ਆਹ ਆਵਾਜ਼ ਸੁਣੀ ਸੁਣੀ ਜਿਹੀ ਲੱਗਦੀ ਆ।
ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੇਮਸ ਹੋ ਗਏ ਹੋ।
ਹਾਂਜੀ ਹਾਂਜੀ, ਰੱਬ ਦੀ ਚਲੋ ਉਹ ਮਹਾਰਾਜ ਫੇਮਸ ਕਰਨ ਵਾਲਾ।
ਇਹ ਸੁਣਿਆ ਤੁਸੀਂ ਉਹਨਾਂ ਨੇ ਕਿਹਾ ਵੀ ਜੇ ਮੈਂ ਬਾਹਰ ਵੀ ਕਿਤੇ ਜਾਂਦਾ, ਮੇਰਾ ਚਿਹਰਾ ਨਹੀਂ ਪਹਿਚਾਣ, ਮੇਰੀ ਆਵਾਜ਼ ਬਹੁਤ ਜ਼ਿਆਦਾ ਪਹਿਚਾਣ ਹੈ ਲੋਕਾਂ ਨੂੰ, ਕਿਉਂਕਿ ਚਿਹਰਾ ਤੇ ਬਜ਼ੁਰਗ ਬੰਦੇ ਦਾ ਬਣਾ ਕੇ ਰੱਖਿਆ ਦਾ, ਪਰ ਹੈ ਨੌਜਵਾਨ ਜੇ, ਇਹ ਵੀ ਨਾਲ ਜੇ ਨੌਜਵਾਨ ਮੁੰਡਾ ਹੈ, ਬਜ਼ੁਰਗ ਨਹੀਂ ਹੈਗਾ। ਉਹਨਾਂ ਨੇ ਲੋਕਾਂ ਨੂੰ ਜਿਹੜਾ ਕੰਮ ਜਿਹੜਾ ਸ਼ੁਰੂ ਕੀਤਾ, ਲੋਕਾਂ ਨੂੰ ਹਸਾਉਣ ਦਾ ਕੰਮ ਕੀਤਾ, ਔਰ ਹਾਸੇ ਦੇ ਨਾਲ ਹੀ ਲੋਕੀ ਜਿਹੜੇ ਤੰਦਰੁਸਤ ਵੀ ਰਹਿੰਦੇ ਆ। ਔਰ ਜਿਹੜੇ ਹਾਸੇ ਵੱਲੋਂ ਲੋਕੀ ਜਿਹੜੇ ਜਾਣਕਾਰ ਆ, ਹਾਸੇ ਨੇ ਡਾਕਟਰ ਆ, ਉਹ ਵੀ ਕਹਿੰਦੇ ਵੀ ਹੱਸਣਾ ਜਿਹੜਾ ਸਿਹਤ ਵਾਸਤੇ ਚੰਗਾ ਹੁੰਦਾ ਹੈ। ਪਰ ਇਹ ਭਾਜੀ ਜਿਹੜੇ ਆ ਲੋਕਾਂ ਨੂੰ ਸਿਹਤ ਚੰਗੀ ਰੱਖਦੇ ਆ ਹਾਸੇ ਕਰਕੇ। ਮੈਂ ਬਟਾਲਾ ਤੋਂ ਵਿੱਕੀ ਮਲਿਕ।